ਆ ਗਈ ਬਈ। ਪੁੱਤ ਬੋਲੋ ਨਾ ਯਾਰ। ਅਪ। ਜੁੱਤੀ ਥੱਲੇ ਰੱਖੇ ਹੋਏ ਨੇ ਵੈਰੀ ਜੱਟ ਨੇ, ਨਖਰੋ ਨੂੰ ਪੂਰੇ ਲਾਡਾਂ ਨਾਲ ਰੱਖਿਆ। ਵਹਿਮ ਦਾ ਇਲਾਜ PGI ਵੀ ਨਹੀਂ ਹੁੰਦਾ, ਕੱਢਾਂਗੇ ਜ਼ਰੂਰ ਜਿਹਨੇ ਪਾਲ ਰੱਖਿਆ, ਕੱਢਾਂਗੇ ਜ਼ਰੂਰ ਜਿਹਨੇ ਪਾਲ ਰੱਖਿਆ। ਸਮਾਂ ਹੈਗਾ ਜੀ 23 ਸੈਕਿੰਡ 44 ਪੁਆਇੰਟ। ਦੇਖੀਂ ਬਈ ਮਿੱਤਰਾ, ਇੱਕ ਤੇ 44 ਆ, ਇੱਕ ਤੇ 43 ਆ। ਇਹ ਹੈਗਾ ਜੀ ਹਰਵਿੰਦਰ ਸਮਾਣਾ, ਤਾਰਾ ਦੌਧਰ, ਟੀਜੇ ਸ਼ੇਰਗਿੱਲ ਜਗਤਪੁਰ ਦੁਆਬਾ, ਹੀਪੂ ਘੁਲਾਲ, ਪਾਲਾ ਘੁਲਾਲ, ਸਰਦਾਰ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਝੰਡੀ ਖੜ੍ਹੀ, ਗੱਡੀ ਤਿਆਰ। ਘੱਟ ਸਮਾਂ ਮਿੱਤਰੋ ਹੁਣ 23 ਸੈਕਿੰਡ 44 ਪੁਆਇੰਟ।